ਸਾਡੇ ਕੋਲ ਮਾਇਆ ਹੈ ਜੀ, ਆਖੋ ਵਾਹਿਗੁਰੂ। ਇਸ ਮਾਇਆ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੜੀ ਜਗ੍ਹਾ ਤੇ ਵੱਖਰੇ ਵੱਖਰੇ ਨਾਵਾਂ ਨਾਲ ਇਹਨੂੰ ਵਿਖਿਆ ਵੀ ਆਖਿਆ, ਇਹਨੂੰ ਸਪਨੀ ਵੀ ਆਖਿਆ, ਕਈ ਥਾਈਂ ਤੇ ਇਹਨੂੰ ਥੋਥਾ ਕਹਿ ਕੇ ਮੇਰੇ ਮਾਲਕ ਨੇ ਆਪਾਂ ਨੂੰ ਬਚਾਉਣ ਲਈ ਕੀਤਾ ਵੀ ਬਚ ਜਾਓ ਭਾਈ ਇਸ ਮਾਇਆ ਦੀ ਅੱਗ ਤੋਂ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਪੂਰਾਂ ਦੇ ਪੂਰ ਇਸ ਮਾਇਆ ਨੇ ਖਾ ਲਏ ਨੇ। ਐਸੀ ਇਸਤਰੀ ਮਾਇਆ, ਐਸੀ ਇਸਤਰੀ ਇੱਕ ਰਾਮ ਉਪਾਈ। ਹੁਣ ਇਸਤਰੀ ਆ ਨਹੀਂ ਵੀ ਭੈਣਾਂ ਬੱਚਿਆਂ ਤੁਰੀਆਂ ਫਿਰਦੀਆਂ, ਮਾਇਆ ਨੂੰ ਕਹਿੰਦੇ। ਸਾਰੀ ਦੁਨੀਆ ਹਲਕੀ ਹੋ ਗਈ ਪੈਸੇ ਦੇ ਪਿੱਛੇ। ਸਾਰੀ ਦੁਨੀਆ ਨੂੰ ਕਿਸੇ ਨੂੰ ਵੇਖੋਗੇ ਨਾ, ਉਹਦੇ ਮੂੰਹ ਦੇ ਉੱਤੇ ਮਾਇਆ ਲਿਖਿਆ। ਜਿੱਥੇ ਵੀ ਜਾਵੇ, ਗੁਰੂ ਘਰ ਜਾਵੇ, ਉੱਥੇ ਵੀ ਝੋਲੀ ਅੱਡ ਕੇ ਨਾਮ ਨਹੀਂ ਮੰਗਦਾ। ਵਿਸਰ ਨਹੀਂ ਦਾਤਾਰ, ਆਪਣਾ ਨਾਮ ਦਿਓ, ਗੁਣ ਗਾਵਾਂ ਨਾਨਕ ਚਾਉ, ਇਹ ਨਹੀਂ ਕਹਿੰਦਾ। ਅੱਗੇ ਅਰਦਾਸ ਕਰਨ ਵਾਲਾ ਵੀ ਉਸੇ ਤਰ੍ਹਾਂ ਦਾ ਖਲੋਤਾ। ਉਹਨੂੰ ਜੇ ਕਿਤੇ ਅਰਦਾਸ ਕਰਨ ਵਾਲੇ ਨੂੰ ਗੁਰੂ ਦਾ ਇਸ ਤਰ੍ਹਾਂ ਦਾ ਭੈ ਹੁੰਦਾ, ਭਾਵ ਨਹੀਂ ਹੁੰਦੀ, ਤੇ ਉਹ ਆਉਣ ਵਾਲਾ ਜਿਹੜਾ ਅਰਦਾਸ ਕਰਾਉਣ ਲਈ ਦਿੰਦਾ ਨਾ ਇਕਵੰਜਾ ਰੁਪਈਏ, ਆ ਮੇਰੇ ਫੜ ਲਓ ਪੈਸੇ ਬਾਬਾ ਜੀ, ਤੇ ਤੁਸੀਂ ਕਿਰਪਾ ਕਰਕੇ ਸਾਡੀ ਅਰਦਾਸ ਕਰੋ, ਸਾਨੂੰ ਮਾਇਆ ਮਿਲ ਜਾਏ। ਚੰਗਾ ਹੁੰਦਾ ਕਿਤੇ ਜਿਹੜਾ ਮਾਇਆ ਦੀ ਅਰਦਾਸ ਕਰਨੇ ਉਹ ਕਹਿੰਦਾ ਭਲਿਆ ਇਹ ਬਾਬੇ ਹਰਕ੍ਰਿਸ਼ਨ ਸਾਹਿਬ ਦਾ ਦਰਬਾਰ, ਇੱਥੋਂ ਪੈਸੇ ਨਹੀਂ ਮੰਗੀਦੇ। ਹੈਰਾਨ ਤੇ ਹੋ ਗਏ, ਸਾਰਾ ਸੰਸਾਰ ਪਾਗਲ ਇਹਦੇ ਪਿੱਛੇ ਹੋਇਆ, ਆਪਣਾ ਧਰਮ ਕਰਮ ਸਭ ਗਵਾ ਦਿੱਤਾ ਸੰਸਾਰ ਨੇ ਪੈਸੇ ਦੇ ਪਿੱਛੇ। ਸਾਹਿਬ ਕਹਿੰਦੇ ਤੂੰ ਮੰਗ ਇਹਦੇ ਕੋਲੋਂ, ਮਰ ਆ ਮੰਗ, ਵਿਸਰ ਨਹੀਂ ਦਾਤਾਰ ਆਪਣਾ ਨਾਮ ਦਿਓ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਕਈ ਥਾਈਂ ਤੇ ਗਰੀਬ ਨਵਾਜ ਪਾਤਸ਼ਾਹ ਨੇ ਆਖਿਆ, ਗਰੀਬ ਨਵਾਜ ਪਾਤਸ਼ਾਹ ਮੇਰੀ ਝੋਲੀ 'ਚ ਨਾਮ ਦਾ ਧਨ, ਸੋ ਪ੍ਰਭ ਜਾਣੀਐ ਸਦ ਸੰਗ। ਉਸ ਵਾਹਿਗੁਰੂ ਨੂੰ ਕਿਤੇ ਦੂਰ ਨਹੀਂ ਜਾਣਨਾ, ਅੰਗ ਸੰਗ ਜਾਣਨਾ ਹੈ। ਆ ਵੇਖੋ ਕਿੰਨਾ ਸੋਹਣਾ ਬਚਨ ਬੋਲਦੇ, ਸੋ ਪ੍ਰਭ ਜਾਣੀਐ ਸਦ ਸੰਗ, ਦੁਕਾਲੰਗ ਪ੍ਰਣਾਸੀ ਦਇਆਲੰਗ ਸਰੂਪੇ, ਸਦਾ ਅੰਗ ਸੰਗੇ ਅਭੰਗੰ ਬਿਭੂਤੇ। ਨੇੜੇ ਹੈ ਨੇੜੇ ਹੈ ਦੂਰ ਨਾ ਜਾਣਿਓ, ਨਿਤ ਸਾਰੇ ਸੰਭਾਲੇ। ਨਿਤ ਆਪਾਂ ਨੂੰ ਪ੍ਰਤਪਾਲਦਾ ਹੈ, ਸਵਾਸ ਦਿੰਦਾ ਹੈ, ਪਾਣੀ ਰੋਟੀ ਸਭ ਕੁਛ ਦੇ ਕੇ ਜਿਹੜਾ ਨਵਾਜਦਾ ਉਸ ਮਾਲਕ ਨੂੰ, ਤੁਸੀਂ ਉਹਦਾ ਸਿਮਰਨ ਮੰਗੋ। ਸੋ ਪ੍ਰਭ ਜਾਣੀਐ ਸਦ ਸੰਗ, ਗੁਰ ਪ੍ਰਸਾਦੀ ਬੁਝੀਐ। ਗੁਰੂ ਦੀ ਕਿਰਪਾ ਨਾਲ ਬੁਝੋ ਉਸ ਗੱਲ ਨੂੰ। ਏਕ ਹਰ ਕੈ ਰੰਗ, ਏਕ ਰੰਗ ਮੀਨਜ਼ ਪ੍ਰੇਮ ਹੁੰਦਾ ਹੈ। ਜਦੋਂ ਤੁਸੀਂ ਹਰੀ ਨਾਲ, ਪਰਮੇਸ਼ਵਰ ਦੇ ਨਾਲ ਪਿਆਰ ਕਰਨਾ ਸ਼ੁਰੂ ਕਰ ਦੋਗੇ, ਸਾਰੇ ਦਾ ਸਾਰਾ ਖਜ਼ਾਨਾ ਜੋ ਰੱਬ ਦੇ ਘਰ ਵਿੱਚ ਆ ਉਹ ਤੁਹਾਡੇ ਘਰ ਚ ਆ ਜਾਊ। ਏਕ ਸਾਚੇ ਨਾਮ ਬਾਝੋਂ ਸਗਲ ਦੀਸੈ ਛਾਰ, ਸੋ ਪ੍ਰਭ ਜਾਣੀਐ ਸਤ ਸੰਗ। ਗੁਰ ਪ੍ਰਸਾਦੀ ਬੂਝੀਐ ਏਕ ਹਰ ਕੈ ਰੰਗ। ਹਰ ਕੇ ਰੰਗ ਦਾ ਅਰਥ ਬਣਦਾ ਵਾ ਪ੍ਰੇਮ। ਰੰਗ ਮਨੇ ਪ੍ਰੇਮ ਹੁੰਦਾ। ਉਸ ਗੁਰੂ ਦੀ ਕਿਰਪਾ ਦੀ ਗੱਲ ਜਿਹੜੀ ਬੁੱਝਣੀ ਆ, ਉਸ ਅਕਾਲ ਪੁਰਖ ਦੀਆਂ ਰਮਜ਼ਾਂ ਬਾਣੀ ਦੀਆਂ ਬੁੱਝਣੀਆਂ ਨੇ। ਉਸ ਪਰਮੇਸ਼ਵਰ ਦੇ ਨਾਲ ਰੰਗੇ ਹੋਣ ਕਰਕੇ ਜਦੋਂ ਮੈਂ ਆਪ ਉਹਦੇ ਨਾਲ ਪਿਆਰ ਕਰੂੰਗਾ ਤੇ ਰੱਬ ਵੀ ਮੇਰੇ ਨਾਲ ਪਿਆਰ ਕਰੂਗਾ। ਇਹ ਗੱਲ ਨੂੰ ਪੱਕੀ ਨੂੰ ਆਪਣੇ ਪੱਲੇ ਬੰਨੋ, ਜਿਹਨੂੰ ਤੁਸੀਂ ਪਿਆਰ ਕਰਦੇ ਹੋ ਉਹ ਤੁਹਾਨੂੰ ਵੀ ਪਿਆਰ ਕਰਦਾ ਹੈ। ਇੱਕ ਪ੍ਰੇਮੀ ਕੱਲ ਸਾਡੇ ਨਾਲ ਆਉਣ ਡਿਆ ਸੀ, ਆਖੋ ਵਾਹਿਗੁਰੂ, ਆਂਦਾ ਮੈਂ ਰੋਜ਼ ਅੰਮ੍ਰਿਤ ਵੇਲੇ ਉੱਠਦਾ। ਮੈਂ ਕਿਹਾ ਨਹੀਂ ਵੀਰ ਮੇਰਿਆ, ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ। ਜਿਸੇ ਜਗਾਏ ਪਿਆਵੇ ਇਹ ਰਸ ਅਕਥ ਕਥਾ ਤਿਨ ਜਾਨੀ। ਕਿਸੇ ਦੀ ਇੰਨੀ ਜੁਰਤ ਨਹੀਂ ਉਹ ਅੰਮ੍ਰਿਤ ਵੇਲੇ ਉੱਠੇ, ਨੀਂਦ ਦੀ ਇੰਨੀ ਗਹਿਰੀ ਚਾਦਰ ਦੇ ਥੱਲਿਓਂ ਮੂੰਹ ਉਠਾ ਕੇ ਆਖੇ ਚੱਲ ਨਾਮ ਜਪਦੇ ਹਾਂ। ਕਲਯੁੱਗ ਦੀ ਐਸੀ ਮਾਰ ਪਈ, ਲੋਕੀ ਨਾਮ ਜਪਣੋਂ ਹਟ ਗਏ। ਉਹਨੂੰ ਮੈਂ ਕਿਹਾ ਸੀ, ਵੀਰ ਮੇਰਿਆ, ਨਾਮ ਜਪਣ ਦਾ ਦਾਅਵਾ ਕਰਨ ਤੋਂ ਪਹਿਲੋਂ ਇਹ ਨਾਲ ਕਿਹਾ ਕਰੋ ਵੀ ਮੇਰੇ ਤੇ ਗੁਰੂ ਨੇ ਕੀਤੀ ਕਿਰਪਾ, ਮੇਰੇ ਤੇ ਪਰਮੇਸ਼ਰ ਨੇ ਬਖਸ਼ਿਸ਼ ਕਰਤੀ ਤੇ ਮੈਨੂੰ ਗਰੀਬ ਨਵਾਜ ਪਾਤਸ਼ਾਹ ਨੇ ਆਪਣੇ ਨਾਮ ਵਿੱਚ ਜੋੜ ਲਿਆ। ਅੱਗੇ ਜਾ ਕੇ ਸਤਿਗੁਰ ਕਹਿੰਦੇ, ਸ਼ਰਨ ਸਮਰੱਥ ਏਕ ਕੇਰੀ ਦੂਜਾ ਨਾਹੀ ਠਾਉ। ਸ਼ਰਨ ਉਸ ਸਮਰੱਥ ਦੀ, ਜਿਹੜਾ ਸਮਰੱਥ ਵਾਹਿਗੁਰੂ ਹੈ ਨਾ, ਉਹਦੀ ਸ਼ਰਨ ਤੋਂ ਬਿਨਾਂ ਦੂਸਰਾ ਕੋਈ ਨਾ ਥਾਂ ਨਹੀਂ ਹੈਗਾ। ਜਿੱਦਣ ਤੁਸੀਂ ਇਸ ਗੱਲ ਤੇ ਆਣ ਕੇ ਟਿਕ ਜਾਓਗੇ ਨਾ ਵੀ ਸ਼ਰਨ ਸਮਰੱਥ ਤੋਂ ਬਿਨਾਂ ਹੋਰ ਮੇਰਾ ਕੋਈ ਥਾਂ ਨਹੀਂ। ਬੜੇ ਲੋਕੀ ਭੱਜੇ ਫਿਰਦੇ ਨੇ, ਆਖੋ ਵਾਹਿਗੁਰੂ, ਕੋਈ ਕਿਤੇ ਭੱਜਾ ਫਿਰਦਾ ਹੈ, ਕੋਈ ਕਿਤੇ ਭੱਜਾ ਫਿਰਦਾ ਹੈ। ਮਹਾ ਭਉਜਲ ਲੰਘੀਐ, ਬੜਾ ਵੱਡਾ ਦਰਿਆ ਹੈ ਭਵਜਲ ਦਾ। ਤੇ ਕਿਸੇ ਨੂੰ ਪੁੱਛ ਕੇ ਵੇਖੋ, ਭਵਜਲ ਨਦੀ ਕਿਸੇ ਨੇ ਵੇਖੀ? ਹਰ ਗੱਲ ਵਿੱਚ ਲੋਕੀ ਬਾਣੀ ਚ ਵੀ ਆਉਂਦੇ ਆ ਭਵਜਲ ਸ਼ਬਦ। ਭਵਜਲ ਦਾ ਹੁੰਦਾ ਭਾਵਨਾਵਾਂ ਦਾ ਜਲ।
ਤੁਸੀਂ ਭਾਵਨਾ ਲਿਆ ਕੇ ਗੁਰਦੁਆਰੇ ਆਏ, ਤੁਹਾਡੀ ਇੱਕ ਮੰਗ ਪੂਰੀ ਹੋ ਗਈ। ਉਸੇ ਘੜੀ ਜੇ ਪੁੱਤ ਮਿਲਿਆ ਹੈ ਤੇ ਫਿਰ ਮੰਗਣਾ ਮੈਨੂੰ ਨੌ ਹੀ ਦੇ। ਭਾਵਨਾ, ਇੱਕ ਭਾਵਨਾ ਪੂਰੀ ਹੋਈ, ਪੁੱਤ ਮਿਲ ਗਿਆ। ਹੁਣ ਉਸੇ ਵੇਲੇ ਆਵਾਜ਼ ਆਈ, ਨੌ ਵੀ ਚਾਹੀਦੀ, ਨੌਵੀਂ ਘਰ ਚ ਆ ਗਈ, ਹੁਣ ਪੋਤਰਾ ਵੀ ਚਾਹੀਦਾ ਹੈ। ਇਹ ਸਰਦ ਭਾਵਨਾ ਦੇ ਜਲ ਵਿੱਚੋਂ ਸਤਿਗੁਰੂ ਪਾਤਸ਼ਾਹ ਜੀ ਕਹਿਣ ਡਏ ਆ, ਇਹ ਜਿਹੜਾ ਭਾਵਨਾ ਦਾ ਜਲ ਆ, ਇਹਦੇ ਵਿੱਚੋਂ ਸ਼ਰਨ ਸਮਰੱਥ ਏਕ ਕੇਰੀ ਦੂਜਾ ਨਾਹੀ ਠਾਉ।